ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਇਹ ਸਵੇਰੇ ਸਵੇਰੇ ਹੀ ਕਮਰੇ ਚੋਂ ਬਾਹਰ ਨਿਕਲ ਕੇ ਤੁਰ ਪਿਆ ਤੇ ਗੱਡੀ 'ਚ ਬਹਿ ਗਿਆ। ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਕਿ ਅੱਜ ਪਾਪਾ ਨੇ ਇੰਡੀਪੈਂਡੈਂਸ ਡੇ ਦੀ ਪਰੇਡ ਵੇਖਣ ਸਟੇਡੀਅਮ ਜਾਣਾ। ਇਹ ਤਾਂ ਬਈ ਤਿਆਰ ਹੋ ਕੇ ਬਹਿ ਗਿਆ ਗੱਡੀ 'ਚ, ਚਲੋ ਮੈਂ ਤਾਂ ਅੱਜ ਜਾਊਂਗਾ। ਇਹ ਗੱਡੀ ਦੇ ਸਟੀਅਰਿੰਗ ਤੇ ਬਹਿ ਗਿਆ ਕਿ ਮੈਂ ਤਾਂ ਅੱਜ ਪਾਪਾ ਦੇ ਨਾਲ ਜਾਣਾ। ਪਾਪਾ ਹਲੇ ਤਿਆਰ ਹੋ ਕੇ ਆਏ ਹੀ ਨਹੀਂ ਸੀ। ਜਦੋਂ ਪਾਪਾ ਆਏ ਨਾ, ਉਹਨਾਂ ਨੇ ਇਹਨੂੰ ਵੇਖਿਆ, ਇਹ ਸਟੀਅਰਿੰਗ ਤੇ ਬਹਿ ਗਿਆ ਤੇ ਮੇਰੇ ਵੱਲ ਮੂੰਹ ਵੀ ਨਹੀਂ ਕਰਦਾ ਪਿਆ ਸੀਗਾ ਕਿ ਹੁਣ ਇਹਨੂੰ ਪਤਾ ਹੀ ਪਾਪਾ ਆ ਗਏ, ਗੱਡੀ ਸਟਾਰਟ ਹੋਊਗੀ ਤੇ ਮੈਂ ਪਾਪਾ ਦੇ ਨਾਲ ਜਾਊਂਗਾ। ਇਹ ਮੈਂ ਇਹਨੂੰ ਬਾਏ ਬਾਏ ਕਰੀ ਗਈ ਕਿ ਆ ਜਾ, ਆ ਜਾ ਮੇਰੇ ਕੋਲ। ਨਾ ਇਹ ਨਾ ਆਵੇ। ਇਹ ਜਦੋਂ ਜਿੰਨਾ ਚਿਰ ਪਾਪਾ ਨੇ ਗੱਡੀ ਸਟਾਰਟ ਨਹੀਂ ਨਾ ਕੀਤੀ, ਓਨਾ ਟਾਈਮ ਇਹਨੇ ਮੇਰੇ ਵੱਲ ਵੇਖਿਆ ਨਹੀਂ। ਇਹਨੇ ਬਾਅਦ ਚੋਂ ਵੇਖਿਆ ਕਿ ਚੱਲ ਹੁਣ ਮੈਂ ਚੱਲਾਂ ਵਾਂ, ਹੁਣ ਇਹਦੇ ਵੱਲ ਵੇਖ ਲੈਣਾ। ਪਰ ਥੋੜੇ ਟਾਈਮ ਬਾਅਦ ਇਹਦਾ ਵਿਚਾਰੇ ਦਾ ਕੱਚਾ ਵੱਜ ਗਿਆ। ਪਾਪਾ ਇਹਨੂੰ ਉਤਾਰ ਕੇ ਗੱਡੀ ਚੋਂ ਉਵੇਂ ਲੈ ਆਏ। ਇਹ ਬਾਅਦ 'ਚ ਸਾਨੂੰ ਸਾਰਿਆਂ ਨੂੰ ਗੁੱਸਾ ਕਰੇ, ਸਾਨੂੰ ਦੰਦੀਆਂ ਵੱਢੇ ਕਿ ਤੁਹਾਡੇ ਕਰਕੇ ਮੈਨੂੰ ਪਾਪਾ ਲੈ ਕੇ ਨਹੀਂ ਗਏ। ਕਿੰਨਾ ਟਾਈਮ ਇਹ ਮੂੰਹ ਬਣਾ ਕੇ ਬੈਠਾ ਰਿਹਾ। ਅਸੀਂ ਇਹਨੂੰ ਕਹੀ ਵੀ ਗਏ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਪਰ ਇਹ ਮੂੰਹ ਬਣਾ ਕੇ ਬੈਠਾ ਰਿਹਾ। ਥੋੜੇ ਟਾਈਮ ਬਾਅਦ ਯੂਵੀ ਨੇ ਕਿਹਾ, ਚੱਲ ਇਹਨੂੰ ਕੁਛ ਖੇਡਣ ਨੂੰ ਲਿਆ ਦਿੰਨੇ ਆ, ਇਹ ਸਹੀ ਹੋ ਜਾਊਗਾ। ਇਹਨੂੰ ਅਸੀਂ ਫਿਰ ਗ੍ਰੀਨ, ਔਰੇਂਜ ਤੇ ਵਾਈਟ ਕਲਰ ਦੇ ਗੁਬਾਰੇ ਲਿਆਤੇ। ਇਹ ਗੁਬਾਰਿਆਂ ਨਾਲ ਖੇਡਣ ਲੱਗ ਗਿਆ। ਗੁਬਾਰਿਆਂ ਨਾਲ ਖੇਡਦਾ ਖੇਡਦਾ ਥੋੜੇ ਚਿਰ ਬਾਅਦ ਇਹ ਕਹਿੰਦਾ ਕਿ ਹੁਣ ਮੈਂ ਇੰਡੀਪੈਂਡੈਂਸ ਡੇ ਤਾਂ ਘਰੇ ਮਨਾਉਣਾ ਵਾ। ਫਿਰ ਇਹਨੂੰ ਅਸੀਂ ਝੰਡਾ ਲਿਆ ਕੇ ਦਿੱਤਾ। ਸਾਰਿਆਂ ਨੂੰ ਮਿੱਠੂ ਵੱਲੋਂ ਇੰਡੀਪੈਂਡੈਂਸ ਦੀਆਂ ਲੱਖ ਲੱਖ ਵਧਾਈਆਂ। ਜੈ ਹਿੰਦ, ਭਾਰਤ ਮਾਤਾ ਦੀ ਜੈ।
ਵਤਨ ਮੇਰਾ ਇੰਡੀਆ, ਸਜਣ ਮੇਰਾ ਇੰਡੀਆ।